ਨਾਮ ਹੈ ਜੀ ਤੁਹਾਡਾ?
ਇਕਬਾਲ ਹੁਸੈਨ।
ਤੇ ਕਿਹੜੀ ਜਗ੍ਹਾ ਜੀ ਇਹ?
ਆ ਖਾ ਗੁਲਜ਼ਾਰ ਢਾਬੇ ਦੇ ਪਿੱਛੇ ਹੈ।
ਤੇ ਕੀ ਕੰਮ ਕਰਦੇ ਸੀ?
ਸਬਜ਼ੀ ਦਾ ਕੰਮ।
ਕੀ ਗੱਲਬਾਤ ਬੜੀ ਦੁਖਦਾਈ?
ਪਤਾ ਨਹੀਂ ਲੱਗਿਆ, ਅੱਗ ਲੱਗੀ, ਸਾਰਾ ਸਮਾਨ ਜਲ ਗਿਆ, ਸੱਤ ਅੱਠ ਲੱਖ ਦਾ ਨੁਕਸਾਨ ਹੈ।
ਅੱਛਾ ਜੀ, ਪਤਾ ਲੱਗਾ ਕਾਰਨ ਕੀ ਗੱਲ?
ਕੋਈ ਪਤਾ ਨਹੀਂ ਲੱਗਿਆ ਅੱਗ ਕਿੱਥੋਂ ਪਈ, ਕਿੱਥੋਂ ਨਹੀਂ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਸਾਨੂੰ ਤਾਂ ਬੜੀ ਇੱਥੇ ਤਾਂ ਹੋ ਗਏ ਤਿੰਨ ਚਾਰ ਸਾਲ, ਅੱਜ ਉਦਾਂ ਪੰਤਾਲੀ ਸਾਲ ਹੋ ਗਏ ਇਸ ਇਲਾਕੇ 'ਚ।
ਪਰਿਵਾਰ ਵਿੱਚ ਕੌਣ ਕੌਣ ਮੌਜੂਦ ਹੈ ਜੀ ਤੁਹਾਡੇ?
ਮੇਰੇ ਦੋ ਬੱਚੇ ਹੈ, ਇੱਕ ਸਾਡੀ ਕਰਦੀ ਹੈ, ਇੱਕ ਮੈਂ ਹੈ। ਬਹੂ ਰਾਣੀ ਗਈ ਹੋਈ ਹੈ ਪੇਕੇ।
ਅੱਛਾ ਜੀ।
ਹਾਂ, ਔਰ ਤਾਂ ਸਾਡੇ ਸਾਂਢੂ ਦੇ ਬੱਚੇ ਹੈ।
ਹਾਂ, ਕਿੰਨੇ ਪਰਿਵਾਰ ਕਿੰਨੇ ਰਹਿੰਦੇ ਸੀ ਇੱਥੇ?
ਦੋ ਪਰਿਵਾਰ।
ਦੋ ਪਰਿਵਾਰ ਰਹਿੰਦੇ
ਹਾਂ ਜੀ, ਬੱਚਾ ਕਸ ਕਰਨੀ ਹੈ। ਹਾਂ ਜੀ।
ਠੀਕ ਹੈ, ਤੇ ਹੋਰ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ।
ਕੀ ਮੰਗ ਕਰਦੇ ਤੁਸੀਂ?
ਤੇ ਅਸੀਂ ਕਹਿੰਦੇ ਸਾਡੀ ਮਦਦ ਹੋਣੀ ਚਾਹੀਦੀ ਗਰੀਬ ਬੰਦੇ ਦੀ, ਹੋਰ ਕੀ। ਅਸੀਂ ਠੇਕੇ ਵਾਸਤੇ ਪੈਰ ਰੱਖੇ, ਉਹ ਵੀ ਸੜ ਗਏ ਸਾਰੇ ਯਾਰ।
ਸੀ? ਠੇਕੇ ਤੇ ਜ਼ਮੀਨ ਲੈ ਕੇ?
ਹਾਂ ਜੀ, ਠੇਕੇ ਠੇਕੇ ਤੇ ਜ਼ਮੀਨ।
ਕਿੰਨੀ ਟੋਟਲ ਜ਼ਮੀਨ ਜਿਹੜੀ ਠੇਕੇ ਤੇ ਤੁਸੀਂ?
ਮੇਰੇ ਕੋਲ ਚੌਵੀ ਕਿੱਲੇ ਹੈ ਭਾਈ।
ਅੱਛਾ ਜੀ।
ਹਾਂ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਟੋਟਲ?
ਸੱਤ ਸੱਤ ਅੱਠ ਲੱਖ ਰੁਪਏ ਦਾ ਨੁਕਸਾਨ।
ਵਿੱਚ ਜਿਹੜਾ ਘਰ ਵੀ ਸਾਰਾ ਲੋ?
ਸਭ ਸਭ ਸਾਡੀ ਮਦਦ ਹੋਣੀ ਚਾਹੀਦੀ ਯਾਰ।
ਕੀ ਨਾਮ ਹੈ ਜੀ ਤੁਹਾਡਾ?
ਮੰਗਲ ਸਿੰਘ ਜੀ, ਆਪਣਾ ਦਸੂਹਾ ਫਾਇਰ ਬ੍ਰਿਗੇਡ ਤੋਂ ਹੈ। ਸਾਨੂੰ ਜਿੱਦਾਂ ਅੱਗ ਦਾ ਪਤਾ ਲੱਗਾ, ਆਪਾਂ ਅੱਗ ਮੌਕੇ ਤੇ ਪਹੁੰਚ ਗਏ। ਸਾਡੀਆਂ ਗੱਡੀਆਂ ਲੱਗੀਆਂ, ਆਪਾਂ ਪਾਣੀ ਪਾ ਮਾਰਦੀਆਂ ਪਈਆਂ ਨੇ ਤੇ ਆਪਾਂ ਦੇਖੋ ਜਿੰਨਾ, ਪਰ ਅੱਗ ਦਾ ਕਾਰਨ ਨਹੀਂ ਹਲੇ ਸਾਨੂੰ ਪਤਾ ਲੱਗਾ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਇਹਦਾ?
ਨੁਕਸਾਨ ਹਲੇ ਕਾਫੀ ਹੋ ਗਿਆ, ਗੱਡੇ ਦੇ ਬੁਝਾਉਂਦੇ ਪਏ ਆ ਜੀ, ਦੇਖੋ ਪਤਾ ਲੱਗਦਾ ਹੈ।
ਕਿੰਨੀਆਂ ਗੱਡੀਆਂ ਆ ਗਈਆਂ ਜੀ ਸਾਰੀ?
ਦੋ ਆ ਗਈਆਂ ਜੀ, ਬਾਕੀ ਆਂਦੀਆਂ ਪਈਆਂ ਜੀ, ਇੱਕ ਗੱਡੀ ਹੋਰ ਆਂਦੀ ਪਈ ਹੈ। ਹਾਂਜੀ।
ਇਹ ਸਰ ਇਦਾਂ, ਅਸੀਂ ਸੜਕ ਸੁਰੱਖਿਆ ਫੋਰਸ ਦੇ ਜਵਾਨ ਪੇਪਰ ਮਿਲ ਲਾਗੇ ਖਲੋਤੇ ਸੀ। ਸਾਨੂੰ ਰਾਹਗੀਰ ਤੋਂ ਫੋਨ ਗਿਆ ਵੀ ਉੱਥੇ ਨਾ ਗੁਲਜ਼ਾਰ ਢਾਬੇ ਦੇ ਮਗਰਲੇ ਬੰਨੇ ਝੁੱਗੀਆਂ ਨੂੰ ਅੱਗ ਲੱਗੀ ਹੈ। ਜਿੱਦਾਂ ਹੀ ਅਸੀਂ ਪਹੁੰਚੇ ਹਾਂ, ਆਉਂਦਿਆਂ ਨੂੰ ਅੱਗ ਬਹੁਤ ਜ਼ੋਰਾਂ ਤੇ ਸੀ, ਸੜ ਗਿਆ ਸੀ ਸਮਾਨ ਇਹਨਾਂ ਵਿਚਾਰਿਆਂ ਦਾ। ਪਰ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਹੋਇਆ ਇਹਨਾਂ ਦਾ। ਜੋ ਦਾਣਾ ਪੱਕਾ ਸੀ, ਜੋ ਬਿਸਤਰਾ ਸੀ ਇਹਨਾਂ ਦਾ, ਸਾਰਾ ਸੜ ਕੇ ਸੁਆਹ ਹੋ ਚੁੱਕਾ ਹੈ। ਗੱਲ ਇਹ ਆ ਵੀ ਪ੍ਰਸ਼ਾਸਨ ਨੇ ਮੁਕੇਰੀਆਂ 'ਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੈਗੀਆਂ, ਪਰ ਡਰਾਈਵਰ ਨਹੀਂ ਉਹਨਾਂ ਤੇ ਹੈਗੇ। ਇਹ ਜਿਹੜੀਆਂ ਗੱਡੀਆਂ ਦਸੂਹੋਂ ਆਈਆਂ, ਦਸੂਹੇ ਜਿੰਨਾ ਚਿਰ ਉਹਨਾਂ ਨੂੰ ਆਉਣ ਨੂੰ ਲੱਗਿਆ, ਉਹਨਾਂ ਚਿਰ ਨੂੰ ਇੱਥੇ ਸਭ ਕੁਝ ਸੜ ਕੇ ਸੁਆਹ ਹੋ ਚੁੱਕਾ ਹੈ।
ਤੇ ਕਿੰਨੇ ਕੁ ਲੱਗਦਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਇਹਨਾਂ ਵਿਚਾਰਿਆਂ ਦਾ। ਜਿੰਨੀਆਂ ਪੰਜ ਛੇ ਝੁੱਗੀਆਂ ਬਿਲਕੁਲ ਸੜ ਕੇ ਸੁਆਹ ਹੋ ਗਈਆਂ, ਦਾਣਾ ਪੱਕਾ ਨਹੀਂ ਬਚਿਆ ਇਹਨਾਂ ਵਿਚਾਰਿਆਂ ਦਾ।
ਅੱਗ ਲੱਗਣ ਦੇ ਕਾਰਨਾਂ ਦਾ ਪਤਾ ਲੱਗਾ?
ਅੱਗ ਲੱਗਣ ਦੇ ਕਾਰਨਾਂ ਦਾ ਨਹੀਂ ਇਹਨਾਂ ਦਾ ਪਤਾ ਲੱਗਾ ਜੀ। ਆਲੇ ਦੁਆਲੇ ਦੇ ਵੈਸੇ ਸਬਜ਼ੀ ਹੈ ਸਾਰੀ, ਕੋਈ ਬਿਜਲੀ ਚ- ਬਿਜਲੀ ਸ਼ਾਰਟ ਸਰਕਟ ਵੀ ਨਹੀਂ ਹੋਇਆ ਇਦਾਂ ਦਾ, ਬ- ਬੱਤੀ ਵੀ ਨਹੀਂ ਕਿਤੇ। ਪਰ ਨਿਆਣੇ ਸਨ ਇਹਨਾਂ ਦੇ ਵਿੱਚ ਨਿੱਕੇ ਨਿੱਕੇ, ਜਿਹੜੇ ਆਪ ਤੇ ਬਾਹਰ ਕਿਤੇ ਗਏ ਸਨ। ਪਰ ਜੋ ਨੁਕਸਾਨ ਬਹੁਤ ਹੋਣ ਕਰਕੇ ਸਾਰਾ ਜ- ਮਤਲਬ ਕਿ ਝੁੱਗੀਆਂ ਸੜ ਕੇ ਸੁਆਹ ਹੋ ਚੁੱਕੀਆਂ, ਦਾਣਾ ਪੱਕਾ ਕੀ A to Z ਸਮਾਨ ਸੜ ਗਿਆ ਜੀ ਇਹਨਾਂ ਦਾ।
ਕਿੰਨੇ ਪਰਿਵਾਰ ਰਹਿੰਦੇ ਜੀ ਕਲਕਰੀ ਦੇ ਇੱਥੇ?
ਇਹ ਘੱਟ ਤੋਂ ਘੱਟ ਵੀ ਮੈਂ ਪੰਜ ਛੇ ਪਰਿਵਾਰ ਹੋਣੇ ਆ ਜੀ ਇੱਥੇ।